ਹਾਂਜੀ ਅਵਿਨਾਸ਼ ਜੀ, ਅੱਜ ਜੋ ਡਾਕਟਰ ਸਾਹਿਬ ਨੇ ਨਾੜਾਂ ਦੀ ਬਲੋਚ ਖੋਲ੍ਹਣ ਦੇ ਕਾੜਾ ਸ਼ੁਰੂ ਕੀਤਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਇਹ ਕਹਿਣਾ ਚਾਹਾਂਗਾ ਜੀ, ਇਹ ਸਾਡੇ ਜਿਹੜੇ ਰਿਗਵੇਦ, ਆਯੁਰਵੇਦ ਲਿਖਿਆ, ਆਯੁਰਵੇਦ ਦੇ ਵਿੱਚ ਹਜ਼ਾਰਾਂ ਸਾਲਾਂ ਤੋਂ ਜਿਹੜੀ ਇਹ ਜਿਹੜੀ ਪੱਧਤੀ ਚੱਲੀ ਆ ਰਹੀ ਆ। ਜਿਹੜੀ ਐਲੋਪੈਥੀ ਆ, ਐਲੋਪੈਥੀ ਜਿਹੜੀ ਆ ਸੌ ਸਾਲ ਤੋਂ ਚੱਲੀ ਆ। ਆਯੁਰਵੇਦ ਦੇ ਵਿੱਚ ਸਾਰੇ ਜਿਹੜੇ ਪਰਮਾਨੈਂਟ ਇਲਾਜ ਨੇ, ਜੜ੍ਹ ਤੋਂ ਖਤਮ ਕਰ ਦਿੰਦੀ ਆ। ਇਹ ਜਿਹੜਾ ਅਸੀਂ ਕਾੜਾ ਪਿਆਉਣ ਲੱਗੇ ਆ, ਐਲੋਪੈਥੀ ਦੇ ਵਿੱਚ ਡਾਕਟਰ ਪੇਨ ਕਿਲਰ ਦਿੰਦੇ ਨੇ, ਦਵਾਈਆਂ ਦਿੰਦੇ ਨੇ, ਉਹਨੂੰ ਰੋਕਦੇ ਨੇ ਪੇਨ ਨੂੰ ਵੀ ਪੇਸ਼ੈਂਟ ਨੂੰ ਪਤਾ ਨਾ ਲੱਗੇ। ਆਯੁਰਵੇਦ ਦੇ ਜਿਹੜਾ ਕਾੜਾ ਪਿਆਉਂਦੇ ਆ, ਇਹ ਹੌਲੀ ਹੌਲੀ ਜਿਹੜਾ ਸਾਡਾ ਕਲੌਟ ਬਣਿਆ ਉਹਨੂੰ ਡਿਜ਼ੋਲਵ ਕਰਕੇ ਉਹਨੂੰ ਪਿਸ਼ਾਬ ਰਸਤੇ, ਪੋਟੀ ਰਸਤੇ ਇਹ ਬਾਹਰ ਕੱਢ ਦਿੰਦੀ ਆ। ਜਿਹੜਾ ਸਾਡਾ ਬਲੱਡ ਇਨਫੈਕਸ਼ਨ ਹੋਈ ਆ, ਉਹਨੂੰ ਬਿਲਕੁਲ ਠੀਕ ਕਰ ਦਿੰਦੀ ਆ। ਜਿਨ੍ਹਾਂ ਦੀ ਨੱਬੇ ਨੱਬੇ ਪਰਸੈਂਟ ਬਲੋਕੇਜ ਹੈ, ਉਹ ਕਾੜੇ ਨਾਲ ਬਿਲਕੁਲ ਠੀਕ ਹੋ ਗਈ ਹੈ। ਅੱਜ ਜਿਹੜਾ ਕਾੜਾ ਪੀ ਲਏ, ਅੱਜ ਟੈਸਟ ਕਰਾ ਲਏ, ਤਿੰਨਾਂ ਮਹੀਨਿਆਂ ਬਾਅਦ ਕਾੜਾ ਪੀ ਕੇ ਤੇ ਉਹਦਾ ਟੈਸਟ ਕਰਾ ਲਏ ਤੇ ਹੰਡਰਡ ਪਰਸੈਂਟ ਉਹਨੂੰ ਫਾਇਦਾ ਮਿਲੇਗਾ ਜੀ। ਕਾੜੇ ਦੇ ਇਹ ਗੁਣ ਨੇ ਜੀ।
ਅੱਛਾ, ਇਹ ਜੋ ਕਾੜਾ ਵਾ, ਇਹ ਕਿੰਨੀਆਂ ਕੁ ਜੜੀਆਂ ਬੂਟੀਆਂ 'ਚ ਪਾਈਆਂ ਗਈਆਂ?
ਇਹਦੇ ਵਿੱਚ ਜੀ ਸਤਾਈ ਤੋਂ ਅਠਾਈ ਜੜੀਆਂ ਬੂਟੀਆਂ ਪਾਈਆਂ ਗਈਆਂ ਏ, ਜਿਹਦੇ ਵਿੱਚ ਦਾਲਚੀਨੀ ਆ, ਮਕੋਹ ਆ, ਜਿਹੜੇ ਕਿ ਖੂਨ ਨੂੰ, ਬਲੱਡ ਨੂੰ ਸਾਫ਼ ਕਰਦੀ ਹੈ।
ਤੇ ਹੁਣ ਤੱਕ ਆਪਣੇ ਕੋਲ ਆਏ ਪੀਣ ਵਾਸਤੇ ਇੱਥੇ?
ਹਾਂਜੀ ਹਾਂਜੀ, ਇਹ ਅਸੀਂ ਇਹ ਕਾਫੀ ਦੇਰ ਤੋਂ ਸ਼ੁਰੂ ਕੀਤਾ ਹੈ ਜੀ, ਤੇ ਅੱਜ ਅਸੀਂ ਤੁਹਾਨੂੰ ਕਹਿ ਰਹੇ ਹਾਂ ਆਪਣੇ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਵੀ ਇੱਥੇ ਹੁੰਮ ਹੁਮਾ ਕੇ ਸਾਡੇ ਕੋਲ ਮਰੀਜ਼ ਪਹੁੰਚਣ ਤੇ ਇਹ ਸਾਡੀ ਗਰੰਟੀ ਹੈ ਵੀ ਉਹਨਾਂ ਦੀ ਬਲੋਕੇਜ ਜਿਹੜੀ ਹੈ ਬਿਲਕੁਲ ਹੰਡਰਡ ਪਰਸੈਂਟ ਠੀਕ ਹੋ ਜਾਏਗੀ।
ਤੇ ਜਿਹੜੀਆਂ ਅੰਗਰੇਜ਼ੀ ਦਵਾਈਆਂ ਦਾ ਵੇਖੋ ਸਾਈਡ ਇਫੈਕਟ ਹੁੰਦਾ ਵਾ, ਇਹਨਾਂ ਦਾ ਵੀ ਕੋਈ?
ਇਹਨਾਂ ਦਾ ਇਹ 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 ਤੁਹਾਡੇ ਚੈਨਲ ਦੇ ਮਾਧਿਅਮ ਨਾਲ ਅਸੀਂ ਇਹ ਕਹਿੰਦੇ ਆ, ਸਾਡਾ ਜਿਹੜਾ ਆਯੁਰਵੈਦਿਕ ਕੋਈ ਵੀ ਦਵਾਈ ਹੈ ਉਹ ਕੋਈ ਵੀ ਸਾਈਡ ਇਫੈਕਟ ਨਹੀਂ ਕਰਦੀ।
ਹਾਂਜੀ।
ਐਲੋਪੈਥੀ ਐਲੋਪੈਥੀ ਦੇ ਜਿਹੜੇ ਸਾਈਡ ਇਫੈਕਟ ਹੁੰਦੇ ਆ, ਕੋਈ ਕਿਡਨੀਆਂ ਨੂੰ ਇਫੈਕਟ ਕਰਦੀ ਆ, ਕੋਈ ਸਾਡੇ ਲੰਗਸ ਨੂੰ ਇਫੈਕਟ ਕਰਦੀ ਆ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਹੁਣ ਅਸੀਂ ਗੱਲਬਾਤ ਕਰਾਂਗੇ ਡਾਕਟਰ ਕੇਵਲ ਕ੍ਰਿਸ਼ਨ ਕਾਲੀਆ ਜੀ ਨਾਲ, ਜਿਨ੍ਹਾਂ ਨੇ ਇਸ ਕਾੜ੍ਹੇ ਦੀ ਖੋਜ ਕੀਤੀ ਹੈ। ਹਾਂਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਇਹ ਜੀ ਜਿਹੜਾ ਅਸੀਂ ਕਾੜਾ ਬਣਾਇਆ ਅੱਜ, ਇਸ ਵੇਲੇ ਜਿਹੜੀ ਸਮੱਸਿਆਵਾਂ ਚੱਲ ਰਹੀਆਂ ਖਾਣ ਪੀਣ ਤੋਂ, ਅੱਜ ਕੱਲ੍ਹ ਬਹੁਤ ਮੈਦਾ ਹੋਰ ਦੂਸਰਾ ਜਿਹੜਾ ਜੰਕ ਫੂਡ ਬਹੁਤ ਚੱਲ ਰਿਹਾ, ਉਹਦੇ ਕਰਕੇ ਲੋਕਾਂ ਨੂੰ ਬਹੁਤ ਸਮੱਸਿਆ ਆ ਰਹੀ ਹੈ।
ਹਾਂਜੀ।
ਲੀਵਰ ਫੈਟੀ ਹੋ ਰਿਹਾ, ਕਿਡਨੀਆਂ ਖਰਾਬ ਹੋ ਰਹੀਆਂ, ਪੈਨਕ੍ਰੀਆਜ ਖਰਾਬ ਹੋ ਰਿਹਾ, ਉਹਦੇ ਕਰਕੇ ਸ਼ੂਗਰ ਦੀ ਸਮੱਸਿਆ ਵਾ, ਨਸਾਂ ਬਲੋਕ ਹੋ ਰਹੀਆਂ ਨੇ, ਖੂਨ ਗਾੜਾ ਹੋ ਰਿਹਾ।
ਹਾਂਜੀ।
ਅਸੀਂ ਉਹਦੇ ਵਾਸਤੇ ਇੱਕ ਜਨਤਾ ਦੀ ਸੇਵਾ ਵਾਸਤੇ, ਜਨ ਜਨਹਿਤ ਵਾਸਤੇ ਕਾੜਾ ਤਿਆਰ ਕੀਤਾ, ਜਿਹੜਾ ਅਸੀਂ ਫ੍ਰੀ ਸੇਵਾ ਕਰ ਰਹੇ ਹਾਂ ਲੋਕਾਂ ਨੂੰ, ਤਾਂ ਕਿ ਉਹ ਇਸ ਰੋਗ ਤੋਂ ਮੁਕਤੀ ਪਾਉਣ। ਅਸੀਂ ਇਹ ਜ਼ਰੂਰ ਨਹੀਂ ਕਹਿੰਦੇ ਕਿ ਇਹ ਜਿਨ੍ਹਾਂ ਨੂੰ ਰੋਗ ਹੈ, ਜਿਨ੍ਹਾਂ ਦੀਆਂ ਨਸਾਂ ਬਲੌਕ ਹੈ, ਉਹੋ ਹੀ ਪੀਣ। ਉਹ ਲੋਕ ਵੀ ਆ ਕੇ ਪੀਣ ਜਿਨ੍ਹਾਂ ਨੂੰ ਇਹ ਸਮੱਸਿਆ ਹੋਵੇ ਹੀ ਨਾ। ਅਤੇ ਅਸੀਂ ਲੋਕਾਂ ਨੂੰ ਇਹ ਚੀਜ਼ ਨੂੰ ਕਹਿੰਦੇ ਹਾਂ ਕਿ ਆ ਕੇ ਤੁਸੀਂ ਇਹ ਕਾੜੇ ਦਾ ਸੇਵਨ ਕਰੋ, ਤੁਹਾਡੀਆਂ ਨਸਾਂ ਜਿਹੜੀਆਂ ਬਿਲਕੁਲ ਠੀਕ ਹੋ ਜਾਣਗੀਆਂ। ਪੈਰ ਦੀਆਂ ਉਂਗਲਾਂ ਸੁੰਦੀਆਂ, ਨਸਾਂ ਨੂੰ ਕੜਲਾਂ ਪੈਂਦੀਆਂ, ਇਹ ਸਾਰੀਆਂ ਸਮੱਸਿਆ ਠੀਕ ਹੋ ਜਾਣਗੀਆਂ। ਇਹਦੇ ਨਾਲ ਲੀਵਰ ਵੀ ਠੀਕ ਹੋਏਗਾ, ਪੇਟ ਸਾਫ਼ ਹੋਇਆ ਕਰੇਗਾ, ਕਿਡਨੀਆਂ 'ਚੋਂ ਸਾਫ਼ ਹੋ ਕੇ ਪਿਸ਼ਾਬ ਵਗੈਰਾ ਸਭ ਨਿਕਲ ਜਾਣਗੇ, ਅੰਦਰੋਂ ਜ਼ਹਿਰੀਲੇ ਜਿੰਨੇ ਵੀ ਤੱਤ ਹੈ ਉਹ ਬਾਹਰ ਨਿਕਲ ਜਾਣਗੇ ਔਰ ਅਸੀਂ ਦਿਨੋਂ ਦਿਨ ਜਿਹੜੇ ਨਿਰੋਗ ਹੁੰਦੇ ਜਾਵਾਂਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।